ਸਰਦਾਰ ਸਾਹਿਬ, ਆਪਾਂ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਵਸਨੀਕ ਹਾਂ ਤੇ ਬਾਣੀ ਨੂੰ ਮੰਨਣ ਵਾਲੇ ਲੋਕ ਹਾਂ।
ਹਾਂਜੀ।
ਤਾਂ ਬਾਣੀ ਦਾ ਇੱਕ ਬਹੁਤ ਮਹਾਨ ਸ਼ਲੋਕ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜੀ ਸਰ।
ਇਹ ਬਹੁਤ ਵੱਡਾ ਸੰਦੇਸ਼ ਦਿੰਦੇ ਆ ਗੁਰੂ ਸਾਹਿਬਾਨ ਆਪਾਂ ਨੂੰ ਕਿ ਆਪਾਂ ਵਾਤਾਵਰਨ ਦੀ ਸੰਭਾਲ ਕਰੀਏ, ਪਾਣੀ ਦੀ ਸੰਭਾਲ ਕਰੀਏ, ਮਾੜੇ ਕੰਮਾਂ ਤੋਂ ਬਚੀਏ, ਪਾਪ ਤੋਂ ਬਚੀਏ। ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਬਾਣੀ ਨੂੰ ਮੰਨਣ ਵਾਲਾ ਲੋਕ ਲੋਕ ਨੇ ਜਿਹੜੇ, ਉਹ ਕਦੇ ਪਾਪ ਨਹੀਂ ਕਰ ਸਕਦੇ।
ਜੀ ਸਰ।
ਠੀਕ ਹੈ ਨਾ? ਤਾਂ ਆਪਾਂ ਸਾਰੇ ਹੀ ਪੰਜਾਬੀ ਲੋਕ ਬਾਣੀ ਨੂੰ ਮੰਨਦੇ ਆ, ਗੁਰੂਆਂ ਪੀਰਾਂ ਦੇ ਜਿਹੜੇ ਵੀ ਸੰਦੇਸ਼ ਨੇ ਉਹਨਾਂ ਨੂੰ ਮੰਨਦੇ ਆ।
ਹਾਂਜੀ।
ਤਾਂ ਜਿਹੜਾ ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਜਿਹੜਾ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਆ, ਇਹਦੇ ਨਾਲ ਵੀ ਲੱਖਾਂ ਕਰੋੜਾਂ ਅਰਬਾਂ ਹੀ ਜੀਵ ਹੈ ਜਿਹੜੇ ਉਹ ਅੱਗ ਦੀ ਭੇਟ ਚੜ ਜਾਂਦੇ ਨੇ ਕਿਸੇ ਨਾ ਕਿਸੇ ਤਰੀਕੇ, ਉਹ ਵੀ ਇੱਕ ਤਰ੍ਹਾਂ ਦਾ ਪਾਪ ਹੀ ਹੈ।
ਹਾਂਜੀ ਹਾਂਜੀ। ਹਾਂਜੀ।
ਤਾਂ ਆਪਾਂ ਨੂੰ ਉਹਦੇ ਤੋਂ ਬਚਣਾ ਚਾਹੀਦਾ। ਇਹਦੇ ਨਾਲ ਨਾਲ ਹੀ ਜਿਹੜਾ ਇਹਦੇ ਨਾਲ ਧੂੰਆਂ ਨਿਕਲਦਾ, ਉਹ ਨਾਲ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ, ਕੈਂਸਰ ਵਰਗੀਆਂ, ਉਹਦੇ ਨਾਲ ਬੱਚੇ ਪ੍ਰਭਾਵਿਤ ਹੁੰਦੇ ਨੇ, ਬਜ਼ੁਰਗ ਪ੍ਰਭਾਵਿਤ ਹੁੰਦੇ ਨੇ। ਤੁਸੀਂ ਇਸ ਕੰਮ 'ਚ ਲੱਗੇ ਹੋਏ ਹੋ, ਮੈਂ ਅੱਜ ਦੇਖ ਕੇ ਆਇਆ ਵੀ ਤੁਸੀਂ ਇੰਨਾ ਵਧੀਆ ਇੰਤਜ਼ਾਮ ਕਰ ਰਹੇ ਹੋ, ਬੇਲਾਂ ਬਣਾ ਰਹੇ ਹੋ, ਲੇਬਰ ਨਾਲ ਗੱਠਾਂ ਚੱਕ ਵੀ ਰਹੇ ਹੋ। ਮੈਂ ਥੋੜਾ ਜਿਹਾ ਜਾਣਨਾ ਚਾਹਾਂਗਾ ਕਿ ਤੁਸੀਂ ਕਦੋਂ ਤੋਂ ਇਸ ਕੰਮ 'ਚ ਲੱਗੇ ਹੋ, ਤਾਂ ਕਿੱਥੋਂ ਦੇ ਰਹਿਣ ਵਾਲੇ ਹੋ, ਆਪਣੇ ਕੰਮ ਬਾਰੇ ਤੇ ਸਾਰਾ ਆਪਣੇ ਕਾਰੋਬਾਰ ਬਾਰੇ ਦੱਸੋ ਅਤੇ ਵੀ ਲੋਕਾਂ ਵਾਸਤੇ ਵੀ ਸੰਦੇਸ਼ ਦਿਓ ਵੀ ਕਿਸ ਤਰੀਕੇ ਨਾਲ ਆਪਾਂ ਇਹ ਤੋਂ ਨਿਜਾਤ ਪਾ ਸਕਦੇ ਹਾਂ।
ਸਰ, ਮੇਰਾ ਪਿੰਡ ਮਾਨ ਵਾਲਾ ਹੈ ਜੀ, ਇਹ ਨਾਲ ਹੀ ਹੈ, ਤੇ ਸਾਨੂੰ ਤੀਜਾ ਸਾਲ ਹੋ ਗਿਆ ਜੀ, ਤਿੰਨ ਸਾਲ ਹੋ ਗਏ ਜੀ ਪਰਾਲੀ ਚੱਕਦਿਆਂ ਨੂੰ। ਅਸੀਂ ਤਾਂ ਬਸ ਇਹੀ ਹੈ ਵੀ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ, ਕਿੱਥੇ ਕਿਸੇ ਨੂੰ ਲੋੜ ਹੈਗੀ ਸਾਡੀ, ਸਾਨੂੰ ਟੈਲੀਫੋਨ ਕਰੋ, ਅਸੀਂ ਉੱਥੇ ਹੀ ਹਰ ਟਾਈਮ ਤਿਆਰ ਆਂਗੇ। ਤੇ ਵਾਤਾਵਰਨ ਨੂੰ ਆਪਾਂ ਸਾਫ਼ ਸੁਥਰਾ ਰੱਖੀਏ, ਪੰਛੀ ਜੀਵ ਜੰਤੂ ਜੋ ਅੱਗ ਦੇ ਨਾਲ ਬੂਟੇ ਦਰਖਤ ਆਪਣੇ ਖਰਾਬ ਹੁੰਦੇ ਨੇ, ਉਹਨਾਂ ਨੂੰ ਬਚਾਈਏ, ਇਹੀ ਸਾਡਾ ਸੰਦੇਸ਼ ਹੈ ਜੀ।
ਛੋਟੇ ਵੀਰ, ਤੁਸੀਂ ਨੌਜਵਾਨਾਂ ਨੂੰ, ਨਵੇਂ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਮੈਂ ਪਿਛਲੇ ਪਿੰਡ ਬੰਗਾਲੀ ਚ ਗਿਆ ਸੀ, ਉੱਥੇ ਤੁਹਾਡੇ ਵਰਗੇ ਇੱਕ ਨੌਜਵਾਨ ਕਿਸਾਨ ਮੈਨੂੰ ਮਿਲਿਆ।
ਹਾਂਜੀ।
ਉਹ ਕਹਿੰਦੇ ਜੀ ਅਸੀਂ ਬਿਲਕੁਲ ਅੱਗ ਨਹੀਂ ਲਾਵਾਂਗੇ, ਸਾਨੂੰ ਇਸ ਤਰੀਕੇ ਦਾ ਸਾਨੂੰ ਸਹਿਯੋਗ ਦਿਓ ਕਿ ਗੱਠਾਂ ਕਿੱਥੋਂ ਬਣਾਉਣੀਆਂ ਹੋਰ ਆ।
ਹਾਂਜੀ ਹਾਂਜੀ।
ਤੁਸੀਂ ਪਲੀਜ਼ ਦੱਸੋ।
ਮੈਂ ਤਾਂ ਇਹ ਗੱਲ ਕਹਿਣਾ ਜੀ, ਅੱਗ ਜਮੀ ਨਾ ਲਾਓ ਮੇਰੇ ਹਿਸਾਬ ਨਾਲ ਤਾਂ ਜੀ, ਤੇ ਕਿਸੇ ਨੂੰ ਗੱਠਾਂ ਬਣਵਾਉਣ ਦੀ ਲੋੜ ਆ ਸਾਨੂੰ ਫੋਨ ਕਰਨਾ, ਅਸੀਂ ਤੁਰੰਤ ਜਾ ਕੇ ਗੱਠਾਂ ਬਣਵਾਵਾਂਗੇ ਤੇ ਚੁਕਾਵਾਂਗੇ ਜੀ।
ਜੀ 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 ਧੰਨਵਾਦ, thank you.